ਅੱਜ ਦੇ ਇਸ ਦਿਨ ਤੇ ਕਿਉਂਕਿ ਸਾਡੇ
ਸਰ, ਮਾਈਕ ਰੱਖ ਕੇ ਕਰ ਲਾਂਗੇ, ਉਹ ਮਾਈਕ ਰੱਖ ਕੇ ਕਰ ਲਾਂਗੇ। ਪਹਿਲਾਂ ਇਹ ਕੇਕ ਵਾਲਾ ਕਰ ਲਓ ਤੁਸੀਂ, ਪਹਿਲਾਂ ਕੇਕ ਖਵਾ ਦਿਓ।
ਯਾਰ, ਆਹ ਮਾਈਕ ਚੱਕ ਦੋ ਭਾਜੀ, ਟੇਬਲ ਤੋਂ ਆ ਚੱਕ ਦੋ ਕੱਲਾ।
ਜਿੰਨੇ ਵੀ ਮੇਰੇ ਭਰਾ ਪ੍ਰੈਸ ਮੀਡੀਆ ਤੋਂ ਆਏ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਸਾਡੇ ਦਿਲਾਂ ਤੇ ਰਾਜ ਕਰਨ ਵਾਲੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ Arvind Kejriwal ਜੀ, ਉਹਨਾਂ ਦਾ ਜਨਮ ਦਿਨ ਹੈ ਔਰ ਉਹਦੇ ਵਿੱਚ ਸ਼ਰੀਕ ਹੋਣ ਵਾਸਤੇ ਸਾਡੇ ਮੇਅਰ ਸਾਹਿਬ, ਕੌਂਸਲਰ ਸਾਹਿਬ, ਬਾਕੀ ਸਾਡੇ ਪਾਰਟੀ ਦੇ ਸਾਰੇ ਦਰਜਾ ਬਦਰਜਾ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਵਰਕਰ ਸਾਹਿਬਾਨ, ਸਾਰਿਆਂ ਨੇ ਇਕੱਠੇ ਹੋ ਕੇ ਅੱਜ Arvind Kejriwal ਜੀ ਨੂੰ ਮੁਬਾਰਕਬਾਦ ਵੀ ਦਿੱਤੀ ਹੈ। ਔਰ ਸਾਡੇ ਵਾਸਤੇ ਅੱਜ ਦਾ ਦਿਨ ਆ ਜਿਹੜਾ ਬਹੁਤ ਖਾਸ ਹੈ, ਕਿਉਂਕਿ Arvind Kejriwal ਜੀ ਨੇ ਇੱਕ ਇਹੋ ਜਿਹੀ ਜਿਹੜੀ ਚਿਣਗ ਸਾਡੇ 'ਚ ਪੈਦਾ ਕੀਤੀ ਕਿ ਦਿੱਲੀ ਸਰਕਾਰ ਬਣਾਈ, Punjab 'ਚ ਸਰਕਾਰ ਬਣਾਈ, ਚੰਡੀਗੜ੍ਹ ਦੇ ਵਿੱਚ ਮੇਅਰ ਬਣੇ, ਐਮਸੀ ਬਣੇ, ਗੁਜਰਾਤ ਦੇ ਵਿੱਚ 5 ਐਮਐਲਏ ਬਣੇ, ਗੋਆ ਦੇ ਵਿੱਚ 2 ਐਮਐਲਏ ਬਣੇ ਔਰ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡੀ ਜਾਗਰੂਕਤਾ ਜਿਹੜੀ ਉਹ Arvind Kejriwal ਜੀ ਜਿਹੜੇ ਲੈ ਕੇ ਆਏ ਨੇ। ਸੋ ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਕਾਮਨਾ ਵੀ ਕਰਦੇ ਹਾਂ ਕਿ ਜਲਦੀ ਉਹ ਬਾਹਰ ਆਉਣ ਤਾਂ ਕਿ ਹੋਰ ਜ਼ੋਰ ਨਾਲ ਜੋ ਦਬਾਉਣ ਵਾਸਤੇ Arvind Kejriwal ਜੀ ਨੂੰ, ਆਮ ਆਦਮੀ ਪਾਰਟੀ ਨੂੰ ਦਬਾਉਣ ਵਾਸਤੇ ਲੱਗੇ ਹੋਏ ਨੇ, ਉਹਨਾਂ ਨਾਲ ਜਿਹੜਾ ਡਟ ਕੇ ਆ ਉਹ ਮੁਕਾਬਲਾ ਕੀਤਾ ਜਾ ਸਕੇ। ਸੋ ਅੱਜ ਦੇ ਇਸ ਦਿਨ ਤੇ ਮੈਂ ਸਾਰੇ ਸਾਡੇ ਪਾਰਟੀ ਵਰਕਰਾਂ ਨੂੰ, ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਸਾਡੇ ਦੇਸ਼ ਦੇ ਹੀਰੋ Arvind Kejriwal ਜੀ ਦਾ ਜਨਮ ਦਿਨ ਆ, ਜਿਹਤੋਂ ਅਸੀਂ ਸੇਧ ਲੈ ਕੇ ਸਾਰੇ ਪਾਰਟੀ ਨਾਲ ਜੁੜੇ ਔਰ ਪਾਰਟੀ ਦੇ ਵਿੱਚ ਸੇਵਾ ਨਿਭਾ ਰਹੇ ਹਾਂ। ਸੋ Arvind Kejriwal ਜੀ ਦੀ ਸੱਚੇ ਪਾਤਸ਼ਾਹ ਪ੍ਰਭੂ ਲੰਬੀ ਉਮਰ ਕਰੇ ਔਰ ਹਮੇਸ਼ਾ ਸਾਡੇ ਸਿਰ ਤੇ ਹੱਥ ਆ ਜਿਹੜਾ ਉਹਨਾਂ ਦਾ ਰਹੇ ਔਰ ਸਾਨੂੰ ਚੰਗੀ ਸੇਧ ਆ ਜਿਹੜੀ ਉਹ ਦਿੰਦੇ ਰਹਿਣ। ਧੰਨਵਾਦ ਜੀ।
ਮੇਅਰ ਸਾਹਿਬ।
ਠੀਕ ਹੈ ਜੀ।